ਸਿੰਘ।
ਵਾਸੀ ਕਿਹੜੇ ਪਿੰਡ ਦੇ ਜੀ?
ਬੁਰਜ ਦੇ।
ਤੇ ਜਿਹੜਾ ਪਾਣੀ ਆ ਰਿਹਾ, ਇਸ ਦੇ ਨਾਲ ਕੀ ਨੁਕਸਾਨ ਹੋ ਰਿਹਾ, ਕਿੰਨੇ ਕੁ ਸਮੇਂ?
ਇਹਨਾਂ ਇਹਨਾਂ ਨੁਕਸਾਨ ਹੋ ਰਿਹਾ ਜੀ। ਦੇਖੋ, ਆਹ ਮੱਕੇ ਮਰ ਗਏ ਜੀ, ਧਾਨ ਦੱਬ ਹੋਏ ਨੇ ਜੀ, ਗੂਲਾ ਕੱਪੜ ਫਸ ਜਾਣਾ ਜੀ, ਡੰਗਰਾਂ ਨੂੰ ਪੱਠੇ ਕੋਈ ਨਹੀਂ ਰਹੇ ਜੀ, ਹੈ ਜੀ, ਲੱਕੜੀ ਬਾਲਣ ਕੋਈ ਨਹੀਂ ਮਿਲਦਾ ਜੀ, ਠੀਕ ਹੈ ਜੀ।
ਤੇ ਫਸਲ? ਹਾਂਜੀ।
ਆਹ ਸੜਕਾਂ ਸਾਰੀਆਂ ਟੁੱਟ ਗਈਆਂ ਜੀ, ਦੇਖੋ ਕਿਆ ਹਾਲ ਹੈ ਰਸਤਿਆਂ ਦੇ, ਆਵਾਜਾਈ ਬੰਦ ਹੋ ਗਈ ਜੀ, ਠੀਕ ਹੈ ਜੀ। ਬਾਕੀ ਇਹ ਦੇਖੋ ਵੀ ਉੱਪਰੋਂ ਵੀ ਬਾਰਿਸ਼ ਲੱਗੀ ਹੈ, ਹੜ੍ਹ ਇੰਨਾ ਕੁ ਆ ਗਿਆ ਜੀ, ਇਹਦਾ ਕਿਆ ਪਤਾ ਜੀ ਕਿੰਨਾ ਕੁ ਹੋਰ ਆ ਜਾਵੇ, ਕਿੰਨਾ ਕੁ ਨਾ ਆਵੇ ਜੀ, ਇਹਦੀ ਕਿਹੜਾ ਕੋਈ ਹੱਦ ਹੈ ਜੀ, ਠੀਕ ਹੈ ਜੀ। ਹਾਂ, ਇਹ ਕੋਈ ਕਹੀ ਨਹੀਂ ਜਾਂਦੀ।
ਇਹ ਕਿੰਨਾ ਇਹਨੂੰ ਜ਼ਮੀਨ ਨੂੰ ਵੀ ਨੁਕਸਾਨ ਹੋ ਰਿਹਾ ਜੀ?
ਜ਼ਮੀਨ ਨੂੰ ਇਹਦਾ ਨੁਕਸਾਨ ਹੋ ਰਿਹਾ ਜੀ, ਵਾਢਾ ਲੱਗ ਜਾਂਦਾ, ਇਹ ਢਾਹ ਲੱਗ ਜਾਂਦੀ ਹੈ ਜੀ, ਖਰਕ ਹੋ ਜਾਂਦੀ ਹੈ।
ਤੇ ਟੋਏ ਵੀ ਪੈ ਜਾਂਦੇ ਹਨਾ ਜੀ?
ਟੋਏ ਪੈ ਜਾਂਦੇ ਜੀ, ਬਹੁਤ ਬੁਰੇ ਹਾਲ ਹੋ ਜਾਂਦੇ, ਕਿਤੇ ਟੋਏ ਪੈ ਗਏ, ਕਿਤੇ ਦੱਬ ਹੋ ਗਏ, ਕਿਤੇ ਫਸਲ ਦੱਬ ਹੋ ਗਈ, ਗੂਲੇ ਕੱਪੜ ਨਾਲ ਦੱਬ ਹੋ ਗਈ, ਬਾਕੀ ਟੋਟੇ ਪੈ ਜਾਂਦੇ ਜੀ ਫਿਰ ਧਾਨਾਂ ਦੇ ਵਿੱਚ, ਮੱਕੀ ਦੇ ਵਿੱਚ, ਮੱਕਾ ਦਾ ਸੜੇ ਗਿਆ, ਦੇਖ ਲਓ, ਹੈ ਹੀ ਨਹੀਂ, ਪੱਠੇ ਤਾਂ ਹੈ ਨਹੀਂ ਮਿਲਦੇ ਕਰਦੇ ਡੰਗਰਾਂ ਨੂੰ ਜੀ, ਕਿਆ ਕਰਨਾ ਜੀ ਫਿਰ।
ਤੇ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਬੁਰਜ ਰਹਿੰਦਿਆਂ ਨੂੰ?
ਸਾਨੂੰ ਤਾਂ ਬਹੁਤ ਦੇਰ ਹੋ ਗਈ ਬਾਬੇ ਪੜਦਾਦਿਆਂ ਦੇ ਬਾਰੇ ਦੇ ਬੈਠੇ ਹੋਏ ਜੀ।
ਫਿਰ ਪਾਣੀ ਤਾਂ ਪਹਿਲਾਂ ਦੀ ਮਾਰ ਦੇ।
ਆਪਾਂ ਆਂਦਾ ਵੈਸੇ ਉੱਦਾਂ ਪਹਿਲਾਂ ਵੀ ਇਹਨਾਂ ਪਰ ਨਹੀਂ ਮਾਰ ਨਹੀਂ ਕਰਦਾ ਤਾ ਜ਼ਿਆਦਾ, ਇਹ ਮਾਰ ਹੁਣ ਦਰਿਆ ਦਾ ਪਾਣੀ ਮਾਰ ਕਰਦਾ ਜ਼ਿਆਦਾ ਜੀ।
ਠੀਕ ਹੈ ਜੀ। ਅਠਾਸੀ ਤੋਂ ਬਾਅਦ
ਅਠਾਸੀ ਤੋਂ ਬਾਅਦ ਦੇਖੋ ਦਰਿਆ ਵੀ ਆਉਂਦਾ, ਖਾਡਾਂ ਵੀ ਪੈਂਦੀਆਂ ਇਹਦੇ ਵਿੱਚ, ਸੁਆਂ ਵੀ ਪੈਂਦਾ ਜੀ। ਜਦੋਂ ਡੈਮ ਭਰ ਜਾਂਦਾ, ਭਾਖੜੇ ਵਾਲੇ ਵੀ ਕਹਿੰਦੇ ਸਾਡੇ ਹੱਥ ਖੜੇ ਆ, ਠੀਕ ਹੈ ਜੀ, ਅੱਜ ਪਾਣੀ ਛੱਡ ਦੇਣਾ, ਇੰਨਾ ਨੁਕਸਾਨ ਹੋ ਰਿਹਾ। ਚਲੋ ਜੋ ਮਹਾਰਾਜ ਕਰੇ ਸੋ ਠੀਕ ਹੈ।
ਪਸ਼ੂ ਪਸ਼ੂਆਂ ਦਾ ਕੀ ਇਹਦੇ ਵਿੱਚ?
ਪਸ਼ੂਆਂ ਦਾ ਹੁਣ ਕਿਆ ਕਰਨਾ ਜੀ, ਪਸ਼ੂਆਂ ਨੂੰ ਡਰ ਡਰ ਕਰਾਏ ਆ, ਫੀਡਾਂ ਲੈ ਲਈਆਂ ਵਾ, ਤੂੜੀ ਪਾ ਕੇ ਉੱਪਰ ਫੀਡ ਸੁੱਟ ਦਿੰਦੇ, ਕਦੇ ਦਰੜ ਪਾ ਦਿੰਦੇ ਜੀ, ਇਸ ਤਰ੍ਹਾਂ ਕੰਮ ਚੱਲਦਾ ਜੀ ਹੁਣ।
ਤੇ ਹੁਣ ਜਿਹੜਾ ਰਸਤਾ ਬੰਦ ਹੋ ਗਿਆ, ਇਹਦੇ ਨਾਲ ਲੋਕਾਂ ਨੂੰ ਜਿਹੜੀ ਸਮੱਸਿਆ ਵਾ।
ਲੱਗਿਆ।
ਭਾਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਤੇ ਜਿਹੜਾ ਪਾਣੀ ਆਇਆ, ਕਦੋਂ ਕੁ ਪਾਣੀ ਆਇਆ ਜੀ ਇਹ?
ਪਾਣੀ ਨੂੰ ਆਏ ਨੂੰ ਤਕਰੀਬਨ ਡੇਢ ਦੋ ਘੰਟੇ ਹੋ ਗਏ ਜੀ।
ਤੇ ਰਸਤਾ ਕਿਹੜਾ ਕਿੱਧਰ ਨੂੰ ਜਾਂਦਾ ਜੀ?
ਇਹ ਰਸਤਾ via Nurpur to Anandpur Sahib via Burj ਹੋ ਕੇ ਜਾਂਦਾ ਜੀ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਪਹਿਲਾਂ ਹੋਇਆ ਸੀ ਵੀਹ ਤਰੀਕ ਨੂੰ?
ਨੁਕਸਾਨ ਤਾਂ ਜੀ ਚਲੋ ਫਸਲਾਂ ਦਾ ਤਾਂ ਹੈ ਹੀ ਆ, ਰੋਡਾਂ ਦਾ ਤੁਹਾਡੇ ਸਾਹਮਣੇ ਰੋਡਾਂ ਦਾ ਹੋ ਗਿਆ ਤਾਂ ਫਿਰ ਨੁਕਸਾਨ, ਫਿਰ ਇੱਕ ਵਾਰ ਬੰਦ ਕੀਤੇ ਤੇ ਪੂਰਿਆ ਦਾ ਆਹ ਦੇਖੋ ਫਿਰ ਲੱਗ ਪਿਆ ਹੜ੍ਹਨ। ਨੁਕਸਾਨ ਤਾਂ ਚਲੋ ਹੈ ਹੀ ਆ ਇਹਦਾ, ਪਰ ਫਿਰ ਵੀ ਨਾ ਸਾਡੀ ਬੀ ਬੀ ਐਮ ਬੀ ਨੂੰ ਵੀ ਗੁਜ਼ਾਰਿਸ਼ ਹੁੰਦੀ ਵੀ ਜਿਸ ਤਰ੍ਹਾਂ ਪਿਛਲਾ ਮਹੀਨਾ ਜੁਲਾਈ ਮਹੀਨਾ ਸਾਰਾ ਇਹਨਾਂ ਨੇ ਖਾਲੀ ਦਰਿਆ ਕੱਢ ਦਿੱਤਾ ਤੇ ਹੁਣ ਇਹਨਾਂ ਨੇ ਵੀ ਪਾਣੀ ਛੱਡਿਆ ਹੋਇਆ ਤੇ ਉੱਪਰ ਤੋਂ ਬਾਰਿਸ਼ ਦਾ ਵੀ ਆ ਰਿਹਾ। ਇਹ ਅਗਰ ਪਹਿਲਾਂ ਹੀ ਥੋੜ੍ਹਾ ਬਹੁਤਾ ਆਪਣਾ ਮੇਨਟੇਨ ਰੱਖਦੇ ਜਾਂ ਉਸ ਹਿਸਾਬ ਦੇ ਨਾਲ ਵੀ ਪਾਣੀ ਪਹਿਲਾਂ ਥੋੜ੍ਹਾ ਛੱਡਿਆ ਹੁੰਦਾ, ਹੁਣ ਜਿਸ ਤਰ੍ਹਾਂ ਬਰਸਾਤ ਜ਼ਿਆਦਾ ਪੈਂਦੀ ਹੈ, ਇਹ ਡੈਮ ਵਾਲੇ ਥੋੜ੍ਹਾ ਆਪਣਾ ਪਾਣੀ ਘੱਟ ਕਰਕੇ ਤਾਂ ਸਵਾਂ ਦਾ ਪਾਣੀ ਨਿਕਲ ਜਾਣਾ ਸੀ। ਦੋ ਤਿੰਨ ਘੰਟੇ ਦਾ ਪਾਣੀ ਦਾ ਮਾਰ ਹੁੰਦੀ ਇਹਦੀ ਜ਼ਿਆਦਾਤਰ, ਦੋ ਤਿੰਨ ਘੰਟੇ ਬਾਅਦ ਫਿਰ ਆਪਣਾ ਉਨਾ ਕੁ ਛੱਡ ਲਵੇ ਜਿਹੜਾ ਪਾਣੀ ਦਰਿਆ ਦੇ ਵਿੱਚ ਰਹੇ।
ਤੇ ਹੁਣ ਜਿਹੜਾ ਸਤਲੁਜ ਦਰਿਆ ਦੇ ਵਿੱਚ ਸਵਾਂ ਦਾ ਨਾ ਜੀ ਪਾਣੀ ਆ ਰਿਹਾ ਸਵਾਂ ਦਾ,
ਹਾਂਜੀ ਹਾਂਜੀ, ਉਹ ਸਵਾਂ ਤੋਂ ਹੀ ਉਨੇ ਮੀਂਹ ਬਹੁਤ ਪਿਆ ਉੱਪਰ, ਉਹ ਸਾਰਾ ਮਿਲ ਕੇ ਜਿੰਨੀਆਂ ਖੱਡਾਂ ਖੁੱਡਾਂ ਐ ਸਵਾਂ ਬਣ ਕੇ ਆਉਂਦਾ ਇੱਥੇ ਸਾਡਾ।
ਤੇ ਤੁਸੀਂ ਤਾਂ ਜਿਹੜੇ ਬੁਰਜ ਪਿੰਡ ਵਾਲੇ ਤਾਂ ਪਿਛਲੇ ਲੰਬੇ ਸਮੇਂ ਤੋਂ ਸਤਲੁਜ ਦਰਿਆ ਦੇ ਜਿਹੜੇ ਮਾਰ ਹੜ੍ਹਾਂ ਦੀ ਮਾਰ ਦੇ ਹੈ ਨਾ?
ਹਾਂਜੀ, ਅਸੀਂ ਪਹਿਲਾਂ ਵੀ ਬਹੁਤ ਜਾਂ ਤੇਈ ਦੇ ਵਿੱਚ ਆਇਆ ਹੜ੍ਹ, ਜਦ ਵੀ ਬਹੁਤ ਸੰਤਾਪ ਹੰਢਾਇਆ ਜੀ।
ਹੂੰ।
ਚਲੋ ਹੁਣ ਪੁਰਾਣੇ ਸਿਆਣੇ ਵੀ ਇੱਥੇ ਦੇ ਹੀ ਰਹਿੰਦੇ, ਜ਼ਮੀਨਾਂ ਜਾਇਦਾਦਾਂ ਛੱਡ ਕੇ ਜਾ ਵੀ ਨਹੀਂ ਹੁੰਦਾ ਹੈਗਾ।
ਹੂੰ।
ਹਾਂਜੀ।
ਤੇ ਕੀ ਰਾਤ ਨੂੰ ਤਾਂ ਡਰ ਬਣਿਆ ਰਹਿੰਦਾ ਹੋਣਾ ਵੀ ਜਦੋਂ ਵੀ ਬਾਰਿਸ਼ ਹੁੰਦੀ ਆ ਨਾ ਪਾਣੀ ਆਉਣ ਦਾ?
ਰਾਤ ਨੂੰ ਜਦੋਂ ਤੱਕ ਪਾਣੀ ਵੱਧਦਾ ਰਹਿੰਦਾ ਜੀ, ਜਦ ਤੱਕ ਸੌਂਦੇ ਨਹੀਂ ਅਸੀਂ ਹੈਗੇ, ਤੇ ਜਦੋਂ ਘਟਣਾ ਸ਼ੁਰੂ ਹੋ ਜਾਂਦਾ ਫਿਰ ਚਲੋ ਥੋੜ੍ਹਾ ਹੋ ਜਾਂਦਾ ਵੀ ਚਲੋ ਹੁਣ ਉਤਰਨ ਲੱਗ ਪਿਆ, ਹੁਣ ਪਾਣੀ ਘਟੂਗਾ ਜੀ।
ਤੇ ਜਿੱਦਾਂ ਹੁਣ ਬਾਰਿਸ਼ ਪੈ ਰਹੀ, ਪਾਣੀ ਆ ਰਿਹਾ, ਇਹਦੇ ਵਿੱਚ ਫਿਰ ਪ- ਅਹ ਜਿਹੜੇ ਪਸ਼ੂ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਕ- ਚਾਰੇ ਵਗੈਰਾ ਦੀ?
ਹਾਂਜੀ, ਪਸ਼ੂਆਂ ਨੂੰ ਸੁੱਕੀ ਤੂੜੀ ਪਾਣੀ ਪੈਂਦੀ ਜੀ, ਫਿਰ ਪਾਣੀ ਕਿੱਥੋਂ ਲੈ ਕੇ ਜਾਣਾ ਜੀ ਇਸ ਟਾਈਮ ਹਰਾ ਚਾਰਾ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਆਪਣੀ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ ਏਰੀਏ ਦੇ ਉੱਤੇ, ਵੀ ਜੀ ਕਿਸੇ ਤਰ੍ਹਾਂ ਇੱਥੇ ਮੇਨਟੇਨ ਕੀਤਾ ਜਾ ਸਕਦਾ, ਕਿੰਦਾ ਪਾਣੀ ਥੋੜ੍ਹਾ ਬਹੁਤਾ ਹੋ ਸਕਦਾ ਉੱਪਰ।
ਘੱਟ ਕੀਤਾ।
ਇਹ ਅਗਰ ਇਹ ਪਾਣੀ ਨੂੰ ਜਿਹੜਾ ਇਹ ਪਾਣੀ ਇੱਧਰ ਨੂੰ ਆਉਂਦਾ ਨਾ ਉੱਪਰ ਲੋਧੀਪੁਰ ਦੇ ਕੋਲ ਤੇ, ਅਗਰ ਇੱਧਰ ਡੰਗਾ ਲੱਗ ਜਾਵੇ ਤਾਂ ਇਹ ਦਰਿਆ ਬੰਦ ਹੋ ਜਾਵੇ, ਫਿਰ ਉਹ ਦੂਏ ਦਰਿਆ ਨੂੰ ਵੀ ਪਾਣੀ ਚੱਲੇ। ਸਾਡੀ ਗੁਜ਼ਾਰਿਸ਼ ਇਹੀ ਆ ਵੀ ਅਗਰ ਇਹ ਜਿਹੜਾ ਪਾਣੀ ਟੁੱਟ ਕੇ ਸਾਡਾ ਰਸਤਾ ਬੰਦ ਕਰਦਾ ਏ, ਇਹਨੂੰ ਜਾਂ ਤਾਂ ਉੱਪਰ ਟਾਵਰਾਂ ਦੇ ਕੋਲ ਡੰਗਾ ਲਾਇਆ ਜਾਵੇ ਜਾਂ ਕੋਈ ਹੋਰ ਉਪਾਅ ਕੀਤਾ ਜਾਵੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਜਿੰਨੇ ਭੈਣ ਭਰਾ ਏ, ਸਾਰਿਆਂ ਨੂੰ ਬੇਨਤੀ ਹੈ, ਮੇਰੀ ਅਪੀਲ ਵੀ ਹੈ ਬਈ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਬਈ ਬਰਸਾਤ ਲਗਾਤਾਰ ਬਰਸਾਤ ਪੈ ਰਹੀ। ਤੁਸੀਂ ਪਿੱਛੇ ਦੇਖ ਸਕਦੇ, ਨਹਿਰ ਸਾਡੀ ਪੂਰੀ ਪਾਣੀ ਨਾਲ ਭਰੀ ਵੀ ਕੀਰਤਪੁਰ ਸਾਹਿਬ ਦੀ। ਮੈਂ ਇਹ ਬੇਨਤੀ ਕਰਨ ਲੱਗਿਆ ਵੀ ਜਿਹੜੇ ਪਾਰ ਵਾਲੇ ਇਲਾਕੇ ਆ ਜਾਂ ਦਰਿਆ ਦੇ ਕੰਢੇ ਆ ਜਾਂ ਨੀਵੇਂ ਇਲਾਕੇ ਆ ਜਿੱਥੇ ਪਾਣੀ ਦੀ ਮਾਰ ਹੈ, ਬੇਨਤੀ ਮੇਰੀ ਇਹੀ ਹੈ ਵੀ ਪਿੱਛੋਂ ਵੀ ਡੈਮ ਵਾਲੇ ਪਾਣੀ ਛੱਡ ਰਹੇ, ਛੱਡਿਆ ਵਾ ਪਾਣੀ ਉਹਨਾਂ ਨੇ, ਉਹ ਹੋਰ ਵੀ ਛੱਡ ਸਕਦੇ। ਮੈਂ ਸੋਸ਼ਲ ਮੀਡੀਆ ਪਰ ਵੀ ਦੇਖਿਆ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਵੀ ਥੱਲੇ ਵਾਲੇ ਇਲਾਕੇ ਆ ਜਾਂ ਥੱਲੇ ਜਿੱਥੇ ਪਾਣੀ ਦੀ ਮਾਰ ਪੈਂਦੀ, ਵੀ ਤੁਸੀਂ ਆਪਣਾ ਸੇਫ ਜਗ੍ਹਾ ਤੇ ਚੱਲ ਜਾਓ, ਚਾਹੇ ਆਪਣੇ ਕੋਈ ਰਿਸ਼ਤੇਦਾਰੀ ਚੱਲ ਜਾਓ, ਚਾਹੇ ਆਪਣੇ ਦੋਸਤ ਮਿੱਤਰ ਦੇ ਚੱਲ ਜਾਓ, ਜਿੱਥੇ ਤੁਸੀਂ ਸੇਫ ਹੈ। ਇਹੀ ਮੇਰੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।